ਹਾਂਜੀ ਦੋਸਤੋ, ਦੇਖਣ ਨੂੰ ਤੁਹਾਨੂੰ ਲੱਗਦਾ ਹੋਣਾ ਵੀ ਆਪਾਂ ਕਿਸੇ ਸਮੁੰਦਰ ਜਾਂ ਝੀਲ ਦੇ ਵਿੱਚ ਖੜੇ ਆ, ਪਰ ਭਰਾਵੋ ਨਹੀਂ, ਇਹ ਮਾਨਸਾ ਦਾ ਤਿੰਨ ਕੋਨੀ ਚੌਂਕ ਆ, ਵਾਲਮੀਕੀ ਚੌਂਕ ਜਿਹਨੂੰ ਆਪਾਂ ਕਹਿ ਦਿੰਨੇ ਆ। ਤੇ ਇੱਧਰ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇੱਧਰ ਬੱਤੀਆਂ ਆ ਗਈਆਂ ਤੇ ਇੱਥੋਂ ਦੀ ਲੰਘਣਾ ਦੇਖ ਲਓ ਕਿੰਨਾ ਜ਼ਿਆਦਾ ਮੁਸ਼ਕਲ ਹੋ ਗਿਆ। ਤੇ ਪਾਣੀ ਚੈੱਕ ਕਰਾਵਾਂ ਤੁਹਾਨੂੰ, ਇੰਨਾ ਇੰਨਾ ਪਾਣੀ ਆ। ਤੇ ਇੱਥੇ ਗੱਡੀਆਂ ਜਿਹੜੀਆਂ ਉਹ ਵੀ ਬੰਦ ਹੋ ਜਾਂਦੀਆਂ। ਉਹ ਦੇਖੋ ਸਾਹਮਣੇ ਗੱਡੀ ਧੂੰਆਂ ਮਾਰ ਗਈ। ਇੱਥੇ ਕਿਸੇ ਦਾ ਵੀ ਨੁਕਸਾਨ ਹੋ ਸਕਦਾ। ਇੱਥੋਂ ਦੀ ਤੁਸੀਂ ਲੰਘਣ ਤੋਂ ਗੁਰੇਜ਼ ਕਰੋ। ਜਿਹੜੇ ਵੀ ਵੀਰ ਭਰਾ ਗੱਡੀਆਂ ਜਾਂ ਮੋਟਰਸਾਈਕਲਾਂ ਤੇ ਆਉਂਦੇ ਨੇ ਤੇ ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਕਿਸੇ ਦਾ ਨੁਕਸਾਨ ਹੋਣ ਤੋਂ ਬਚ ਜਾਵੇ। ਇੱਧਰ ਤੁਹਾਨੂੰ ਮੈਂ ਗੱਡੀ ਦੇ ਪਾਣੀ ਲੈਵਲ ਚੈੱਕ ਕਰਾਵਾਂ। ਆਹ ਦੇਖੋ ਭਰਾਵੋ, ਗੱਡੀ ਦੇ ਕਿੰਨਾ ਜ਼ਿਆਦਾ ਉੱਤੋਂ ਦੀ ਪਾਣੀ ਹੋ ਗਿਆ, ਦੇਖ ਸਕਦੇ ਹੋ ਤੁਸੀਂ ਸਾਹਮਣੇ। ਲੰਘਣਾ ਬਹੁਤ ਜ਼ਿਆਦਾ ਔਖਾ ਗਾ। ਆਹ ਦੇਖ ਲਓ ਭਰਾਵੋ, ਗੱਡੀ ਦੇ ਬੈਂਪਰ ਤੱਕ ਪਾਣੀ ਆ ਗਿਆ, ਬੋਰਨਟ ਤੱਕ। ਲੰਘ ਜਾਓ ਜੀ, ਲੰਘ ਜਾਓ। ਆਹ ਦੇਖੋ ਬਈ ਗੱਡੀ ਦੇ ਕਿੱਥੋਂ ਤੱਕ ਪਾਣੀ ਆ ਗਿਆ ਤੇ ਲੰਘਣਾ ਦੇਖੋ ਕਿੰਨਾ ਜ਼ਿਆਦਾ ਔਖਾ। ਪਰ ਉਹੀ ਗੱਲ ਆ ਵੀ ਇੱਥੇ ਆਪਾਂ ਗਲਤੀ ਨਹੀਂ ਕਿਸੇ ਦੀ ਕਹਿ ਸਕਦੇ, ਕਿਉਂਕਿ ਗੱਡੀ ਬੰਦ ਹੋ ਗਈ ਤਾਂ ਚਾਰ ਪੰਜ ਹਜ਼ਾਰ ਦਾ ਨੁਕਸਾਨ ਆ ਜਿਹੜਾ ਉਹ ਵੀ ਵੱਟ ਤੇ ਪਿਆ। ਬਾਕੀ ਜਿਹੜੇ ਕੱਪੜੇ ਖਰਾਬ ਹੋਣਗੇ, ਸਾਰਾ ਗੱਡੀ ਦਾ ਨੁਕਸਾਨ ਹੋਊਗਾ, ਉਹ ਵੱਖਰੀ ਗੱਲ ਆ। ਤੇ ਬਾਕੀ ਤੁਹਾਨੂੰ ਮੈਂ ਇੱਧਰ ਦਿਖਾਉਣਾ ਅੱਗੇ ਜਾ ਕੇ। ਆਹ ਦੇਖ ਲਓ ਭਰਾਵੋ, ਫੁੱਟਪਾਥ ਦੇ ਬਰੋਬਰ ਪਾਣੀ ਹੋਇਆ ਪਿਆ ਤੇ ਮਾਨਸਾ ਦਾ ਮੇਨ ਚੌਂਕ ਆ ਇਹ। ਆਹ ਦੇਖ ਲਓ ਭਰਾਵੋ, ਸਾਰੇ ਲੋਕ ਇੱਥੋਂ ਦੀ ਗੱਡੀਆਂ ਮੋਟਰਸਾਈਕਲ ਤੇਜ਼ ਕਰਕੇ ਤਾਂ ਟਪਾਉਂਦੇ ਨੇ ਕਿਉਂਕਿ ਕਿਸੇ ਦਾ ਬੰਦ ਨਾ ਹੋ ਸਕੇ ਤਾਂ ਕਰਕੇ। ਤੇ ਇੱਧਰ ਬੱਚੇ ਹੋਰੀ ਨਹਾਈ ਜਾਂਦੇ ਨੇ ਜਵਾਕ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਥੋੜਾ ਜਿਹਾ ਅੱਗੇ ਜਾ ਕੇ। ਤੇ ਇੱਧਰ ਜਵਾਕ ਨਹਾਈ ਜਾਂਦੇ ਨੇ, ਆਹ ਦੇਖ ਲਓ ਭਰਾਵੋ। ਤੇ ਦੇਖੋ ਭਰਾਵੋ, ਇੱਧਰ ਬਾਈ ਹੋਰਾਂ ਦਾ ਮੋਟਰਸਾਈਕਲ ਬੰਦ ਹੋ ਗਿਆ ਤੇ ਇੱਧਰ ਦੇਖੋ ਕਿੰਨਾ ਜ਼ਿਆਦਾ ਲੰਘਣਾ ਔਖਾ ਹੋ ਗਿਆ। ਆ ਬੈਟਰੀ ਵਾਲੀ ਸਕੂਟਰੀ ਇੱਕ ਇਹੋ ਜਿਹੀ ਸਕੂਟਰੀ ਹੈ ਜਿਹੜੀ ਇਹ ਇੱਥੋਂ ਦੀ ਲੰਘ ਵੀ ਸਕਦੀ ਹੈ, ਆਪਾਂ ਵੀਡੀਓ ਦੇ ਵਿੱਚ ਅਕਸਰ ਦੇਖਦੇ ਹਾਂ। ਤੇ ਇੱਥੇ ਜਿੱਥੇ ਵੱਡੇ ਵੱਡੇ ਮੋਟਰਸਾਈਕਲ ਬੰਦ ਹੋ ਜਾਂਦੇ ਨੇ ਤੇ ਮੈਂ ਬਹੁਤ ਵਾਰੀ ਦੇਖਿਆ ਵੀ ਇਹ ਸਕੂਟਰੀ ਹੈ ਜਿਹੜੀ ਇਹ ਇੱਥੋਂ ਦੀ ਲੰਘ ਜਾਂਦੀ ਹੈ। ਮੈਂ ਪਿਛਲੇ ਲਾਈਵ ਦੇ ਵਿੱਚ ਵੀ ਇੱਕ ਸਪੈਸ਼ਲ ਵੀਡੀਓ ਪਾਈ ਸੀ ਇਲੈਕਟ੍ਰਿਕ ਸਕੂਟਰੀ ਦੀ, ਤੇ ਇਹ ਸਕੂਟਰੀ ਹੈ ਜਿਹੜੀ ਆਰਾਮ ਨਾਲ ਲੰਘ ਜਾਂਦੀ ਹੈ, ਇਹ ਬੰਦ ਨਹੀਂ ਹੁੰਦੀ, ਪਿਛਲੀ ਵਾਰੀ ਵੀ ਨਹੀਂ ਹੋਈ। ਤੇ ਜਿੱਥੇ ਵੱਡੇ ਵੱਡੇ ਮੋਟਰਸਾਈਕਲ ਬੰਦ ਹੋ ਗਏ ਤੇ ਆਹ ਸਕੂਟਰੀ ਦੇਖ ਲਓ ਭਰਾਵੋ ਆਰਾਮ ਨਾਲ ਜਾਂਦੀ ਹੈ। ਤੇ ਆਹ ਦੇਖੋ ਭਰਾਵੋ, ਇਹ ਇਲੈਕਟ੍ਰਿਕ ਸਕੂਟਰੀ ਹੈ ਜਿਹੜੀ ਆਰਾਮ ਨਾਲ ਜਾਂਦੀ ਹੈ। ਤੇ ਇਹ 'ਚ ਪਤਾ ਨਹੀਂ ਕੀ ਗੱਲ ਆ ਵੀ ਇਹਦੇ 'ਚ ਪਾਣੀ ਕਿਉਂ ਨਹੀਂ ਪੈਂਦਾ। ਸਾਰੇ ਮੋਟਰਸਾਈਕਲ ਐਡੇ ਐਡੇ ਮੋਟਰਸਾਈਕਲ ਨੇ, ਆ ਦੇਖ ਲਓ ਭਰਾਵੋ, ਇਹਨਾਂ 'ਚ ਪਾਣੀ ਪੈ ਜਾਂਦਾ। ਤੇ ਇੱਧਰ ਜਵਾਕ ਨਹਾਈ ਜਾਂਦੇ ਨੇ ਤੇ ਆਪਦਾ ਇੰਜੋਏ ਕਰੀ ਜਾਂਦੇ ਨੇ। ਤੇ ਮੀਂਹ ਦੇ ਵਿੱਚ ਖੁਸ਼ੀ ਸਾਰਿਆਂ ਨੂੰ ਹੁੰਦੀ ਆ, ਪਰ ਮਾਨਸਾ ਵਾਲਿਆਂ ਨੂੰ ਥੋੜ੍ਹੀ ਜਿਹੀ ਗਮੀ ਹੁੰਦੀ ਆ। ਉਹ ਕਿਉਂ ਹੁੰਦੀ ਆ? ਕਿਉਂਕਿ ਉਹਨਾਂ ਨੂੰ ਆਹ ਮੁਸ਼ਕਲਾਂ ਦਾ ਸਾਹਮਣਾ ਲਗਭਗ ਰੋਜ਼ ਹੀ ਕਰਨਾ ਪੈਂਦਾ। ਜੇ ਮੀਂਹ ਆਵੇ ਤਾਂ ਵੀ ਕਰਨਾ ਪੈਂਦਾ, ਜੇ ਨਾ ਆਵੇ ਤਾਂ ਵੀ ਕਰਨਾ ਪੈਂਦਾ, ਕਿਉਂਕਿ ਇੱਥੇ ਕਿਵੇਂ ਨਾ ਕਿਵੇਂ ਕਰਕੇ ਪਾਣੀ ਆ ਜਿਹੜਾ ਉਹ ਖੜਾ ਰਹਿੰਦਾ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਭਰਾਵੋ ਸ਼ੇਅਰ ਜ਼ਰੂਰ ਕਰਿਓ ਸਾਰੇ ਗਰੁੱਪਾਂ ਦੇ ਵਿੱਚ, ਤਾਂ ਕਿ ਜਿਹੜੇ ਇੱਥੋਂ ਦੇ ਲੋਕ ਲੰਘਣਗੇ ਤਾਂ ਉਹਨਾਂ ਕੋਲ ਇਹ ਵੀਡੀਓ ਪਹੁੰਚਦੀ ਹੋ ਜਾਵੇ ਤੇ ਉਹ ਇੱਥੋਂ ਦੀ ਲੰਘਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨ।
ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ ਸਕੇ। ਆਹ ਦੇਖ ਲਓ ਭਰਾਵੋ, ਗੱਡੀ ਦੇ ਪਾਣੀ ਕਿੱਥੋਂ ਤੱਕ ਆ ਜਾਂਦਾ। ਉਹ ਭਰਾਵਾ, ਇੰਨਾ ਜ਼ਿਆਦਾ ਪਾਣੀ, ਬਹੁਤ ਜ਼ਿਆਦਾ ਪਾਣੀ ਆ ਭਰਾਵੋ, ਦੇਖ ਸਕਦੇ ਹੋ ਤੁਸੀਂ। ਤੇ ਉਹ ਦੇਖ ਲਓ ਉਧਰ ਬਾਈ ਟਰੈਕਟਰ ਵੀ ਸਟਾਰਟ ਕਰ ਲਿਆ ਬਾਈ ਨੇ। ਤੇ ਦੇਖਦੇ ਆ, ਆਹ ਹਾਲਾਤ ਨੇ ਭਰਾਵੋ ਮਾਨਸਾ ਦੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਮਾਨਸਾ ਪੁਲ ਦੇ ਉੱਤੇ ਇੰਨਾ ਜ਼ਿਆਦਾ ਜਾਮ ਲੱਗ ਜਾਂਦਾ ਵੀ ਤੁਹਾਨੂੰ ਉਨਾ ਟਾਈਮ ਮਾਨਸਾ ਪਹੁੰਚਣ ਤੇ ਨਹੀਂ ਲੱਗਦਾ ਜਿੰਨਾ ਟਾਈਮ ਤੁਹਾਨੂੰ ਮਾਨਸਾ ਇਸ ਪੁਲ ਤੇ ਲੱਗ ਜਾਣਾ। ਪੁਲ ਤੇ ਕਿਉਂ ਲੱਗ ਜਾਣਾ? ਕਿਉਂਕਿ ਪਾਣੀ ਬਹੁਤ ਜ਼ਿਆਦਾ ਆ, ਕੱਲੀ ਕੱਲੀ ਗੱਡੀ ਕਰਕੇ ਲੰਘਦੀ ਆ। ਤੇ ਪਾਣੀ ਜੇ ਤੁਹਾਨੂੰ ਮੈਂ ਦਿਖਾਵਾਂ ਤਾਂ ਇੰਨਾ ਜ਼ਿਆਦਾ ਪਾਣੀ ਆ ਵੀ ਕੱਲੀ ਕੱਲੀ ਗੱਡੀ ਦਾ ਲੰਘਣਾ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਜੇ ਕਈ ਵਾਰੀ ਛੱਲ ਵੱਡੀ ਵੱਜ ਜੇ ਤਾਂ ਗੱਡੀ ਦੇ ਉੱਤੋਂ ਦੀ ਪਾਣੀ ਵੀ ਫਿਰ ਜਾਂਦਾ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਮਾਨਸਾ ਦੀਆਂ ਸਪੈਸ਼ਲ ਤਿੰਨ ਕੋਨੀ ਜਿਹੜੀਆਂ ਦੁਕਾਨਾਂ ਨੇ, ਉਹਨਾਂ ਦੇ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ। ਜਿਨ੍ਹਾਂ ਵੀਰ ਭਰਾਵਾਂ ਨੇ ਰੋਜ਼ ਦੀ ਮਿਹਨਤ ਕਰਕੇ ਹਨਾ ਖਾਣਾ ਗਾ, ਤੇ ਉਹਨਾਂ ਵਾਸਤੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਕਿਉਂਕਿ ਕਸਟਮਰ ਨਹੀਂ ਆਉਂਦਾ। ਕਸਟਮਰ ਆਊ ਕਿੱਥੋਂ? ਇੱਥੇ ਪਾਣੀ ਦੇਖ ਲਓ ਤੁਸੀਂ ਕਿੰਨਾ ਜ਼ਿਆਦਾ ਖੜਾ। ਇਹ ਮਾਨਸਾ ਦਾ ਤਿੰਨ ਕੋਨੀ ਚੌਂਕ ਆ, ਆਹ ਦੇਖ ਲਓ ਭਰਾਵੋ ਤੁਸੀਂ ਸਾਹਮਣੇ। ਇਹ ਹਾਲਾਤ ਨੇ ਮਾਨਸਾ ਦੇ ਤਾਜ਼ਾ, ਅੱਜ ਜਿਹੜਾ ਤਾਜ਼ਾ ਤਾਜ਼ਾ ਮੀਂਹ ਪੈ ਕੇ ਹਟਿਆ ਉਸ ਦੇ ਹਾਲਾਤ ਨੇ। ਸਾਰੇ ਪੰਜਾਬ ਦੇ ਵਿੱਚ ਖੁਸ਼ੀ ਦਾ ਮਾਹੌਲ ਆ ਵੀ ਅੱਜ ਮੀਂਹ ਪੈ ਗਿਆ, ਪਰ ਮਾਨਸਾ ਦੇ ਲੋਕਾਂ ਦੇ ਵਿੱਚ ਇਹ ਥੋੜ੍ਹੀ ਜਿਹੀ ਗਮੀ ਦੇਖਣ ਨੂੰ ਮਿਲਦੀ ਆ ਵੀ ਸਾਨੂੰ ਇਹ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਉਹ ਰੋਜ਼ ਕਰਨਾ ਪੈਂਦਾ ਲਗਭਗ ਕਈ ਸਾਲਾਂ ਤੋਂ। ਦੇਖਣ ਨੂੰ ਐਵੇਂ ਲੱਗਦਾ ਵੀ ਕਿਤੇ ਆਪਾਂ ਸਮੁੰਦਰ ਝੀਲ ਦੇ ਵਿੱਚ ਖੜੇ ਆ, ਪਰ ਨਹੀਂ, ਇਹ ਅਸਲ ਦੇ ਵਿੱਚ ਮਾਨਸਾ ਦੇ ਤਾਜ਼ਾ ਹਾਲਾਤ। ਮਾਨਸਾ ਜਿਹੜਾ ਉਹ ਸਮੁੰਦਰ ਦੇ ਵਿੱਚ ਤਬਦੀਲ ਹੋ ਚੁੱਕਿਆ। ਆਹ ਦੇਖੋ ਭਰਾਵੋ, ਇੱਧਰ ਬਹੁਤ ਸਾਰੇ ਲੋਕ ਨੇ ਜਿਹੜੇ ਮੀਂਹ ਨੂੰ ਇੰਜੋਏ ਕਰਦੇ ਨੇ, ਪਰ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਨ੍ਹਾਂ ਦਾ ਨੁਕਸਾਨ ਹੋ ਜਾਂਦਾ, ਉਹਨਾਂ ਦਾ ਮੀਂਹ ਹੈ ਜਿਹੜਾ ਉਹ ਗਮੀ ਦੇ ਵਿੱਚ ਤਬਦੀਲ ਹੋ ਜਾਂਦਾ। ਇਹ ਮਾਨਸਾ ਦੀ ਉਹ ਸੜਕ ਆ ਜਿਹੜੀ ਆਪਾਂ ਤਿੰਨ ਕੋਨੀ ਤੋਂ ਬੱਸ ਸਟੈਂਡ ਨੂੰ ਜਾਂਦੇ ਹਾਂ, ਤੇ ਰਸਤੇ ਦੇ ਵਿੱਚ ਇੱਕ ਡੀਸੀ ਦਫ਼ਤਰ ਵੀ ਆਉਂਦਾ। ਆਹ ਤੁਸੀਂ ਦੇਖ ਸਕਦੇ ਹੋ ਡੀਸੀ ਦਫ਼ਤਰ, ਤੇ ਜਿੱਥੇ ਡੀਸੀ ਦੀ ਰਿਹਾਇਸ਼ ਹੁੰਦੀ ਆ। ਤੇ ਆਹ ਦੇਖ ਲਓ ਭਰਾਵੋ, ਇੱਥੇ ਵੀ ਗੱਟੇ ਲੱਗ ਕੇ ਪਾਣੀ ਰੋਕਿਆ ਪਿਆ। ਪਾਣੀ ਦੇਖ ਲਓ ਕਿੰਨਾ ਜ਼ਿਆਦਾ, ਮੀਂਹ ਬਹੁਤ ਜ਼ਿਆਦਾ ਪੈ ਗਿਆ ਤੇ ਹੱਲ ਇਹਦਾ ਕੋਈ ਹੈ ਨਹੀਂ। ਤਾਂ ਆਹ ਦੇਖ ਸਕਦੇ ਹੋ ਤੁਸੀਂ ਇਹ।